ਦਾਨ ਸਿੰਘ ਵਾਲਾ ਅਗਨੀ ਕਾਂਡ ਦੇ ਵਿੱਚ ਲੱਗੀਆਂ ਉਹ ਧਾਰਾਵਾਂ, 10 ਸਾਲ ਦੀ ਹੋ ਸਕਦੀ ਹੈ ਘੱਟੋ ਘੱਟ ਇਹਨਾਂ ਨੂੰ ਸਜ਼ਾ, ਅੱਜ ਐਸਐਸਪੀ ਨੇ ਦਿੱਤੀ ਜਾਣਕਾਰੀ। ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ ਵੱਲੋਂ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹ ਡੇ 1 ਤੋਂ ਹੀ ਲੱਗੇ ਹੋਏ ਹਨ ਤੇ ਲਗਾਤਾਰ ਸੀਆਈਏ ਦੀ ਟੀਮਾਂ ਉਹਨਾਂ ਵੱਲੋਂ ਉੱਥੇ ਹੀ ਆਪਣਾ ਤੈਨਾਤ ਕੀਤੀਆਂ ਹੋਈਆਂ ਹਨ। ਹੁਣ ਤੱਕ ਉਹਨਾਂ ਕਿਹਾ ਕਿ 10 ਇਸ ਦੇ ਵਿੱਚ ਜਿਹੜੇ ਵਿਅਕਤੀ ਆਰੋਪੀ ਨੇ, ਉਹ ਗ੍ਰਿਫਤਾਰ ਕੀਤੇ ਆਪਣੇ ਜਾ ਚੁੱਕੇ ਹਨ ਤੇ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਵੱਖ-ਵੱਖ ਧਾਰਾਵਾਂ ਜਿਹੜੀਆਂ ਲਗਾਈਆਂ ਗਈਆਂ, ਉਹਨਾਂ ਦੇ ਵਿੱਚ ਕੁਝ ਇਹੋ ਜਿਹੀਆਂ ਧਾਰਾਵਾਂ ਨੇ ਜਿਨ੍ਹਾਂ ਦੇ ਵਿੱਚ 10 ਸਾਲ ਦੀ ਸਜ਼ਾ ਹੈ ਇਹਨਾਂ ਆਰੋਪੀਆਂ ਨੂੰ ਹੋ ਸਕਦੀ ਹੈ। ਦੱਸਣਾ ਬਣਦਾ ਹੈ ਕਿ ਪਿਛਲੇ ਦਿਨੀਂ ਪਿੰਡ ਦਾਨ ਸਿੰਘ ਵਾਲਾ ਵਿਖੇ ਕੁਝ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ, ਲੇਕਿਨ ਪਰਿਵਾਰਕ ਮੈਂਬਰਾਂ ਨੇ, ਪੀੜਤ ਲੋਕਾਂ ਨੇ ਇਲਜ਼ਾਮ ਲਗਾਏ ਸੀ ਕਿ ਇਹ ਲੋਕ ਚਿੱਟੇ ਦਾ ਕਾਰੋਬਾਰ ਕਰਦੇ ਸੀ ਤੇ ਉਹਨਾਂ ਵੱਲੋਂ ਇਹਨਾਂ ਨੂੰ ਰੋਕਿਆ ਆਪਣੇ ਜਾ ਰਿਹਾ ਸੀ। ਲੇਕਿਨ ਐਸਐਸਪੀ ਨੇ ਕਿਹਾ ਕਿ ਇਸ ਤਰ੍ਹਾਂ ਦਾ ਕੋਈ ਵੀ ਮਾਮਲਾ ਹੁਣ ਤੱਕ ਸਾਹਮਣੇ ਨਹੀਂ ਆਇਆ। ਉਹਨਾਂ ਕਿਹਾ ਕਿ ਇਹਨਾਂ ਦੀ ਆਪਸੀ ਰੰਜਿਸ਼ ਸੀ, ਪਹਿਲਾਂ ਇਹਨਾਂ ਵੱਲੋਂ ਉਹਨਾਂ ਦੇ ਘਰਾਂ ਦੀ ਆਪਣਾ ਵੀ ਇਹਨਾਂ ਵੱਲੋਂ ਭੰਨਤੋੜ ਕੀਤੀ ਗਈ ਤੇ ਫਿਰ ਉਹਨਾਂ ਨੇ ਉਸ ਗੁੱਸੇ ਦੇ ਵਿੱਚ ਆ ਕੇ ਇਹਨਾਂ ਦੇ ਘਰਾਂ ਨੂੰ ਅੱਗ ਲਗਾ ਦਿੱਤੀ ਗਈ ਸੀ। ਉਹਨਾਂ ਇਹ ਵੀ ਮੰਨਿਆ ਕਿ ਇਹਨਾਂ ਵੱਲੋਂ ਪੈਟਰੋਲ ਬੰਬ ਬਣਾ ਕੇ ਇਹਨਾਂ ਦੇ ਅੰਦਰ ਸੁੱਟੇ ਗਏ ਸਨ, ਜਿਸ ਨੂੰ ਲੈ ਕੇ ਇਹਨਾਂ ਵੱਲੋਂ ਹੁਣ ਉਹ ਧਾਰਾਵਾਂ ਇਸ ਦੇ ਵਿੱਚ ਜੋੜ ਦਿੱਤੀਆਂ ਗਈਆਂ ਕਿ ਇਹਨਾਂ ਨੂੰ ਹੁਣ 10 ਸਾਲ ਦੀ ਘੱਟੋ ਘੱਟ ਜਿਹੜੀ ਸਜ਼ਾ ਹੈ ਉਹ ਹੋ ਸਕਦੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨੇ ਬਠਿੰਡਾ ਦੇ ਐਸਐਸਪੀ ਅਮਨੀਤ ਕੌਂਡਲ।
ਜੀ ਮੈਡਮ।
ਤੁਹਾਨੂੰ ਮੇਰਾ ਅੱਜ ਦੁਬਾਰਾ ਬੁਲਾਉਣ ਦਾ ਜੀ ਇਹ ਪਰਪਸ ਹੈ ਕਿ ਮੈਂ ਤੁਹਾਨੂੰ ਹੁਣ ਤੱਕ ਦਾ ਜਿਹੜਾ ਪਿੰਡ ਦਾਨ ਸਿੰਘ ਵਾਲਾ 'ਚ 9 ਔਰ 10 ਤਰੀਕ ਦੀ ਦਰਮਿਆਨੀ ਰਾਤ ਨੂੰ ਬੜਾ ਹੀ ਸ਼ੇਮਫੁਲ ਇਨਸੀਡੈਂਟ ਜਿਹੜਾ ਹੋਇਆ ਸੀ, ਜਿਹਦੇ 'ਚ ਇੱਕ ਰਮਿੰਦਰ ਸਿੰਘ ਔਰ ਉਹਦੇ ਸਾਥੀਆਂ ਵੱਲੋਂ ਜਸਪ੍ਰੀਤ ਸਿੰਘ ਔਰ ਉਹਨਾਂ ਦੇ ਨਾਲ ਦੇ ਸੱਤ ਘਰਾਂ 'ਚ ਅੱਗ ਲਾਈ ਗਈ ਸੀ, ਜਿਹੜੀ ਉਹਨਾਂ ਦੀ ਪੁਰਾਣੀ ਰੰਜਿਸ਼ ਚੱਲ ਰਹੀ ਸੀਗੀ, ਜਿਹਦੀ ਖਬਰ ਚੱਲੀ ਸੀ ਵੀ ਨਸ਼ਾ ਰੋਕਣ ਤੋਂ ਲੈ ਕੇ ਸਾਰਾ ਕੁਝ ਇਨਸੀਡੈਂਟ ਹੋਇਆ। ਉਸ ਕੇਸ 'ਚ ਅਸੀਂ FIR number 3 dated 10 January under section 326 ਜੀ, ਜਿਹੜਾ ਕਿਸੇ ਘਰ ਨੂੰ ਅੱਗ ਲਾਓ ਜਿਹਦੀ ਸਜ਼ਾ 10 ਸਾਲ ਹੁੰਦੀ ਹੈ, ਉਹਦੇ ਤਹਿਤ ਦਰਜ ਕੀਤਾ ਸੀ, ਅਲੋਂਗ ਵਿਦ 115(2) ਜਿਹੜਾ ਹਰਟ ਕੇਸਿਸ 'ਚ ਲੱਗਦਾ ਹੈ, 324 ਸਬਸੈਕਸ਼ਨ 4 ਜਿਹੜਾ ਨੁਕਸਾਨ ਦੇਣ ਦਾ ਹੁੰਦਾ, 427 ਦਾ ਇਕੁਇਵਲੈਂਟ, 190 ਔਰ 191(3) ਜਿਹੜੇ ਪੁਰਾਣੇ 148, 149 ਆਈਪੀਸੀ ਦੇ ਇਕੁਇਵਲੈਂਟ ਹੁੰਦੇ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ 307 ਦਾ ਵਾਧਾ ਕੀਤਾ ਗਿਆ ਔਰ ਘਰ 'ਚ ਜਿਹੜੇ ਵੜ ਕੇ ਅਟੈਕ ਕਰਨਾ ਜਾਂ ਚੋਰੀ ਚਕਾਰੀ ਕਰਨਾ, ਉਹ ਵਾਲੇ ਸੈਕਸ਼ਨਸ ਨੂੰ ਵੀ ਦੌਰਾਨੇ ਤਫਤੀਸ਼ ਐਡ ਕਰ ਦਿੱਤਾ ਗਿਆ ਸੀਗਾ। ਇਨੀਸ਼ੀਅਲੀ ਇਹਦੇ ਜਸਪ੍ਰੀਤ ਦੇ ਬਿਆਨ ਤੇ ਰਮਿੰਦਰ ਸਿੰਘ ਔਰ ਪੰਜ ਛੇ ਬਾਈ ਨੇਮ ਔਰ ਉਹਨਾਂ ਨੇ 20 ਤੋਂ 25 ਅਨਨੋਨ ਤੇ FIR ਦਰਜ ਕਰਾਇਆ ਸੀਗਾ। ਇਹਦੇ 'ਚ ਡੇ 1 ਤੋਂ ਹੀ ਮੈਂ CIA ਦੀ ਵੀ ਟੀਮਸ ਲਾ ਦਿੱਤੀਆਂ ਸੀ ਔਰ ਰੇਡ ਕਰਦੇ ਹੋਏ ਅਸੀਂ ਹੁਣ ਤੱਕ 10 ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਅਸੀਂ, ਜਿਹਦੇ 'ਚ ਜਿਹੜਾ ਮੇਨ ਦੋਸ਼ੀ ਹੈ ਰਮਿੰਦਰ ਸਿੰਘ, ਉਹਦੀ ਗ੍ਰਿਫਤਾਰੀ ਹੋ ਚੁੱਕੀ ਹੈ। ਇਸ ਦੇ ਨਾਲ ਨਾਲ ਹੁਣ ਤੱਕ ਅਸੀਂ ਇਸ ਕੇਸ 'ਚ ਇੱਕ ਆਲਟੋ ਕਾਰ ਜਿਹੜੀ ਰਮਿੰਦਰ ਸਿੰਘ ਮੁੱਖ ਦੋਸ਼ੀ ਦੀ ਹੈ, ਜਿਹਦੇ ਵਿੱਚੋਂ ਸਾਨੂੰ ਜਿਹੜੀ ਪਲਾਸਟਿਕ ਦੀ ਕੇਨੀ ਜਿਹਦੇ ਵਿੱਚ ਇਹਨਾਂ ਨੇ ਜਿਹੜਾ ਪੈਟਰੋਲ ਯੂਜ਼ ਕੀਤਾ ਸੀਗਾ, ਉਹ ਵਰਤਿਆ ਗਿਆ ਸੀ, ਉਹ ਬਰਾਮਦ ਕਰਾ ਲਿਆ ਹੈ। ਇੱਕ ਦੋ ਤਲਵਾਰਾਂ ਔਰ ਪੰਜ ਛੇ ਡਾਂਗਾਂ, ਲੋਹੇ ਦਾ ਰੋਡ, ਪਲਾਸਟਿਕ ਪਾਈਪ, ਜਿਹੜੇ ਵੱਖ-ਵੱਖ ਹਥਿਆਰ ਇਹਨਾਂ ਨੇ ਯੂਜ਼ ਕੀਤੇ ਸੀ ਇਹ ਸਾਰਾ ਦੰਗਾ ਫੈਲਾਉਣ ਲਈ ਔਰ ਪੈਟਰੋਲ ਬੰਬ ਵਗੈਰਾ ਸੁੱਟਣ ਲਈ, ਉਹਨਾਂ ਸਾਰਿਆਂ ਦੀ ਹੁਣ ਤੱਕ ਰਿਕਵਰੀ ਹੋ ਗਈ ਹੈ। ਔਰ ਜਿਹੜੇ ਮੁੱਖ ਦੋਸ਼ੀ ਫੜੇ ਗਏ ਹੈ, ਉਹਨਾਂ ਦੇ ਡਿਊਰਿੰਗ ਇਨਵੈਸਟੀਗੇਸ਼ਨ ਸਾਨੂੰ ਹੋਰ ਆਈਡੈਂਟੀਫਾਈ ਹੋ ਗਏ 7-8 ਜਿਹੜੇ ਦੋਸ਼ੀ, ਜਿਨ੍ਹਾਂ ਨੂੰ ਅਸੀਂ ਕੰਟੀਨਿਊਅਸਲੀ ਅਰੈਸਟ ਕਰਨ ਲਈ ਰੇਡਸ ਕਰ ਰਹੇ ਹਾਂ। ਔਰ ਉਹਦੇ ਚ ਸਾਨੂੰ ਇੱਕ ਹੈਪੀ ਹੁਣ ਤੱਕ ਫਿਗਰ ਆਊਟ ਹੋਇਆ, ਜੋ ਇਹਦਾ ਰਮਿੰਦਰ ਨੇ ਜਿਹਨੂੰ ਬਾਹਰੋਂ ਬੁਲਾ ਕੇ ਉਸ ਦੇ ਨਾਲ ਦੇ ਬੰਦੇ ਬੁਲਾਏ ਸੀ, ਇਹ ਸਾਰਾ ਜਿਹੜੀ ਇਹਨਾਂ ਨੇ ਅਗਜ਼ਨੀ ਕੀਤੀ ਹੈ ਉਹਦੇ ਚ। ਔਰ ਮੈਂ ਇਹ ਦੱਸਣਾ ਚਾਹਾਂਗੀ ਕਿ ਜਿਹੜੇ 10 ਦੋਸ਼ੀ ਹੁਣ ਤੱਕ ਅਸੀਂ ਫੜੇ, ਇਹਨਾਂ ਚੋਂ ਪੰਜ ਦੇ ਉੱਤੇ ਆਲਰੇਡੀ ਇਹਨਾਂ ਦੇ ਕ੍ਰਿਮੀਨਲ ਬੈਕਗ੍ਰਾਉਂਡ ਹੈ, ਰਮਿੰਦਰ ਔਰ ਇਹਦੇ ਨਾਲ ਦੇ ਚਾਰ ਹੋਰ, ਜਿਹਦੇ ਚ ਜ਼ਿਆਦਾਤਰ ਇਹਨਾਂ ਤੇ ਚੋਰੀ ਚਕਾਰੀ ਦੇ ਕੇਸਿਸ ਹੈ। ਔਰ ਇਹਨਾਂ ਚੋਂ ਪੰਜ ਮੁੰਡੇ ਏਦਾਂ ਦੇ ਜਿਨ੍ਹਾਂ ਦਾ ਪਹਿਲਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਜਿਨ੍ਹਾਂ ਦੀ ਮੈਂ ਆਪ ਵੀ ਪੁੱਛਗਿੱਛ ਕਰਕੇ ਆਈ ਸੀ ਸੀਆਈਏ, ਜਿਹਦੇ ਚ ਪਤਾ ਲੱਗਿਆ ਕਿ ਬੇਸਿਕਲੀ ਰਮਿੰਦਰ ਨੇ ਹੀ ਉਹਨਾਂ ਨੂੰ ਬੁਲਾ ਕੇ ਮੌਕੇ ਤੇ ਇਹ ਸਾਰੇ ਵਕੂਏ ਨੂੰ ਅੰਜਾਮ ਦਿੱਤਾ ਸੀ। ਸੋ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦੀ ਹਾਂ ਕਿ ਸਾਡੀ ਬਠਿੰਡਾ ਪੁਲਿਸ ਇਸ ਕੰਮ 'ਚ ਬਹੁਤ ਹੀ ਪ੍ਰੋਫੈਸ਼ਨਲ ਲੱਗੀ ਹੋਈ ਹੈ। We are very sensitive to the fact that ਜਿਹੜਾ ਇਹ ਵਕੂਆ ਹੋਇਆ ਬਹੁਤ ਹੀ ਸ਼ਰਮਨਾਕ ਹੈ ਔਰ ਡੀਸੀ ਸਾਹਿਬ ਨੇ ਹੀ ਫਾਲੋ ਅਪ ਕਰਕੇ ਸੀਐਮ ਸਾਹਿਬ ਤੋਂ ਵੀ ਇਹਨਾਂ ਜਿਹੜੇ ਅੱਠ ਘਰ ਹੈ ਉਹਨਾਂ ਨੂੰ 50-50 ਹਜ਼ਾਰ ਪਰ ਫੈਮਿਲੀ ਸੀਐਮ ਸਾਹਿਬ ਤੋਂ ਸੈਂਕਸ਼ਨ ਕਰਾਤਾ ਹੈ, ਜੋ ਥੋੜਾ ਬਹੁਤ ਉਹਨਾਂ ਨੂੰ ਮੋਨਿਟਰੀ ਹੈਲਪ ਹੋ ਸਕਦੀ ਹੈ। ਔਰ ਨਾਲ ਨਾਲ ਇਹਨਾਂ ਨੇ ਐਸਡੀਐਮ ਸਾਹਿਬ ਨੇ ਵੀ ਜਾ ਕੇ, ਏਡੀਸੀ ਮੈਡਮ ਨੇ ਵੀ ਉੱਥੇ ਕਾਫੀ ਹੈਲਪ ਕਰਨ ਦੀ ਲੋਕਾਂ ਨੂੰ ਕੋਸ਼ਿਸ਼ ਕੀਤੀ ਹੈ। ਬਟ ਮੈਂ ਲੋਕਾਂ ਨੂੰ ਅਪੀਲ ਵੀ ਕਰਨਾ ਚਾਹਾਂਗੀ ਕਿ ਜਿਹੜੀ ਕੁਝ ਕੁਝ ਇਹਦੀ ਮਿਸਕਮਿਊਨੀਕੇਸ਼ਨ ਵੀ ਫੈਲ ਰਹੀ ਹੈ, ਉਹਦੇ ਤੇ ਨਾ ਯਕੀਨ ਕੀਤਾ ਜਾਵੇ। ਅਸੀਂ ਕੰਟੀਨਿਊਅਸਲੀ ਕੋਸ਼ਿਸ਼ ਕਰ ਰਹੇ ਕਿ ਜਿਹੜੇ ਰਹਿੰਦੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜ ਲਈਏ ਔਰ ਇਨਸ਼ੋਰ ਕਰੀਏ ਕਿ ਇਸ ਕੇਸ 'ਚ ਬਿਲਕੁਲ ਸਟ੍ਰਿਕਟਲੀ ਜੋ ਅਸੀਂ ਸੈਕਸ਼ਨਸ ਲਾਏ ਹੈ, ਉਹਦੇ ਹੀ ਬਿਹਾਫ ਤੇ ਪ੍ਰੋਪਰ ਕਨਵਿਕਸ਼ਨ ਹੋਏ ਔਰ ਇਸ ਤਰ੍ਹਾਂ ਇੱਕ ਐਗਜ਼ਾਮਪਲ ਸੈੱਟ ਹੋਏ ਕਿ ਇਸ ਤਰ੍ਹਾਂ ਦੇ ਜਿਹੜੇ ਬਹੁਤ ਹੀ ਸ਼ਰਮਨਾਕ ਔਰ ਘਟੀਆ ਇਨਸੀਡੈਂਟ ਕੀਤਾ ਗਿਆ, ਇਹ ਦੁਬਾਰਾ ਨਾ ਰਿਪੀਟ ਹੋਏ। Thank you.
ਨਸ਼ੇ ਨੂੰ ਲੈ ਕੇ ਕਹਿ ਰਹੇ ਜੀ, ਜਿਹੜੀ ਸਾਰੀ ਘਟਨਾ ਵਾਪਰੀ?
ਦੇਖੋ ਜੀ, ਮੈਂ ਵੀ ਮੌਕੇ ਤੇ ਗਈ ਸੀਗੀ, that time ਮੈਨੂੰ ਕਾਫੀ ਵਾਇਰਲ ਸੀ, ਮੈਂ ਨਹੀਂ ਜਾ ਪਾਈ, ਪਰ ਬਾਅਦ ਚ ਜਦੋਂ ਮੈਂ ਗਈ ਹਾਂ, ਮੈਨੂੰ ਇੰਡੀਪੈਂਡੈਂਟਲੀ ਪਿੰਡ ਵਾਸੀਆਂ ਤੋਂ ਵੀ ਮੈਂ ਗੱਲ ਕੀਤੀ, ਉਹਨਾਂ ਨੂੰ ਵੀ ਬੜਾ ਇਸ ਗੱਲ ਦੀ ਨਮੋਸ਼ੀ ਹੈ ਕਿ ਸਾਡੇ ਪਿੰਡ ਬਾਰੇ ਇਸ ਤਰ੍ਹਾਂ ਦੀ ਗੱਲ ਬਹੁਤ ਜ਼ਿਆਦਾ ਫੈਲ ਗਈ ਹੈ। ਇਹਦਾ ਰਮਿੰਦਰ ਔਰ ਇਹਦੇ ਇੱਕ ਦੋਸ਼ੀ ਤੇ ਜੈਤੋ ਫਰੀਦਕੋਟ ਚ ਇੱਕ ਪਰਚਾ ਦਰਜ ਹੈ ਐਨਡੀਪੀਐਸ ਔਰ ਆਰਮਸ ਐਕਟ ਦਾ ਦੋਨਾਂ ਦਾ, ਬਟ ਇਹਨਾਂ ਦਾ ਐਜ਼ ਸੱਚ ਸਾਨੂੰ ਕੋਈ ਕ੍ਰਿਮੀਨਲ ਰਿਕਾਰਡ ਨਸ਼ੇ ਬਾਰੇ ਨਹੀਂ ਪਤਾ ਲੱਗਿਆ। ਔਰ ਮੈਂ ਲੋਕਾਂ ਨੂੰ ਵੀ ਕਿਹਾ ਕਿ ਜੇ ਇਸ ਤਰ੍ਹਾਂ ਦੀ ਤੁਹਾਡੀ ਕੋਈ ਹੈ ਤਾਂ ਪਹਿਲਾਂ ਕੋਈ ਰਿਪੋਰਟਿੰਗ ਹੋਈ ਹੋਏ, ਤਾਂ ਉਹਨਾਂ ਨੇ ਇਸ ਗੱਲ ਨੂੰ ਇਨਕਾਰਿਆ। ਬਟ ਸਟਿਲ ਜੇ ਇਸ ਤਰ੍ਹਾਂ ਦੀ ਖਬਰ ਫੈਲੀ ਹੈ ਤਾਂ ਅਸੀਂ ਕੋਸ਼ਿਸ਼ ਕਰਾਂਗੇ ਕਿ ਇੱਥੇ ਕਾਸੋ ਵਗੈਰਾ ਵੀ ਕਰਦੇ ਰਹੀਏ ਔਰ ਸੋ that ਇਸ ਤਰ੍ਹਾਂ ਦਾ ਇਨਸੀਡੈਂਟ ਰਿਪੀਟ ਨਾ ਹੋਏ।
ਇਹ ਵੀ ਕਿਹਾ ਜਾ ਰਿਹਾ ਕਿ ਪੈਟਰੋਲ ਪੰਪ ਬੰਬ ਬਣਾ ਕੇ ਸਿੱਟੇ ਗਏ।
ਉਹ ਤਾਂ ਜੀ ਫੈਕਟ ਹੈ, ਉਹਨੂੰ ਮੈਂ ਡਿਨਾਈ ਨਹੀਂ ਕਰ ਰਹੀ। ਇਨ ਫੈਕਟ ਇਹਨਾਂ ਨੇ ਸਭ ਤੋਂ ਪਹਿਲਾਂ ਜਿਸ ਘਰ 'ਚ ਇਹ ਪੈਟਰੋਲ ਪੰਪ ਸੁੱਟੇ ਹੈ, ਪਹਿਲਾਂ ਇਹਨਾਂ ਨੇ ਕੱਚ ਦੀ ਬੋਟਲਸ, ਜਿਹੜੀ ਸਾਡੀ ਤਫਤੀਸ਼ 'ਚ ਇਹਨਾਂ ਦੀ ਪੁੱਛਗਿੱਛ 'ਚ ਪਤਾ ਲੱਗਿਆ, ਪਹਿਲੇ ਘਰ 'ਚ ਇਹਨਾਂ ਨੇ ਉਹ ਬੋਟਲਸ ਬਣਾ ਬਣਾ ਕੇ ਸੁੱਟੀਆਂ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਕੇਨੀ 'ਚ ਲੈ ਕੇ ਆਏ ਸੀ ਇਹ ਪੈਟਰੋਲ, ਉਹਨੂੰ ਹੀ ਸੁੱਟ ਕੇ ਬੁਰੀ ਤਰ੍ਹਾਂ ਲੋਕਾਂ ਦੇ ਘਰਾਂ 'ਚ, ਕਿਸੇ ਦੇ ਸੰਦੂਕ ਤੇ, ਕਿਸੇ ਦੀ ਅਲਮਾਰੀ ਤੇ ਅੱਗ ਲਾਈ ਹੈ।
ਮੈਡਮ, ਮੇਨ ਕਾਰਨ ਕੀ ਸੀਗਾ ਇਹ ਲੜਾਈ ਦਾ ਜਿਹੜਾ?
ਦੇਖੋ ਜੀ, ਜੋ ਮੈਨੂੰ ਹੁਣ ਤੱਕ ਦੀ ਪੁੱਛਗਿੱਛ ਮੌਕੇ ਤੇ ਜਾ ਕੇ ਜਾਂ ਦੋਸ਼ੀਆਂ ਨੂੰ ਫੜ ਕੇ ਪਤਾ ਲੱਗਿਆ ਕਿ ਇਹਨਾਂ ਦੀ 2-3 ਦਿਨਾਂ 'ਚ ਹੀ ਟਸਲਬਾਜ਼ੀ ਚੱਲ ਰਹੀ ਸੀਗੀ। ਜਿਹੜਾ ਇਹ ਰਮਿੰਦਰ ਹੈ, ਪਿਛਲੇ ਸਾਲ ਇਹਨੂੰ ਵੀ ਅਟੈਕ ਕੀਤਾ ਗਿਆ ਸੀ, ਜੋ ਰਿਕਾਰਡ ਤੋਂ ਵੀ ਪਤਾ ਲੱਗਿਆ ਕਿ ਇਹਦੇ ਸਿਰ ਤੇ ਵੀ ਕੱਟ ਲੱਗਿਆ ਹੋਇਆ, ਇਹਨੂੰ ਅਧਮਰਾ ਟਾਈਪ ਹੀ ਛੱਡਤਾ ਸੀਗਾ। ਤੇ ਇਸ ਤਰ੍ਹਾਂ ਇਹਨਾਂ ਦੀ ਆਪਸ ਵਿੱਚ ਰੰਜਿਸ਼ ਸੀਗੀ। ਪਹਿਲਾਂ ਜਿਹੜਾ ਰਮਿੰਦਰ ਹੈ, ਉਹਦੇ ਘਰ ਨੂੰ ਵੀ ਕਾਫੀ ਅਟੈਕ ਕੀਤਾ ਗਿਆ, ਉਹਦੇ ਗੇਟ ਤੇ ਵੀ ਕਾਫੀ ਜ਼ਿਆਦਾ, ਤੁਸੀਂ ਵੀ ਦੇਖਿਆ ਹੋਣਾ, ਗੇਟ ਨੂੰ ਵੀ ਤਲਵਾਰਾਂ ਨਾਲ ਭੰਨਿਆ ਸੀ ਤੇ ਅੰਦਰ ਬਾਥਰੂਮ ਵਗੈਰਾ ਇਹਨਾਂ ਦੇ ਘਰਾਂ ਦੇ ਜਿਹੜੇ ਬਾਹਰਲੇ ਪੋਰਸ਼ਨਸ ਹੁੰਦੇ, ਸਾਰੇ ਟੁੱਟੇ ਹੋਏ ਸੀ। ਉਸ ਤੋਂ ਬਾਅਦ as per all these accused, ਇਹਨਾਂ ਨੇ ਲੋਕਾਂ ਨੇ ਇਹਨਾਂ ਨੂੰ ਚੈਲੰਜ ਟਾਈਪ ਕੀਤਾ ਤੇ ਉਸ ਤੋਂ ਬਾਅਦ ਇਹ ਰਮਿੰਦਰ ਨੇ ਆਪਣੇ ਹੈਪੀ ਔਰ ਜਿਹੜੇ ਮੁੰਡੇ ਹੁਣ ਤੱਕ ਅਸੀਂ ਫੜੇ, ਇਹਨਾਂ ਨੂੰ ਬੁਲਾ ਕੇ ਇਹ ਸਾਰਾ ਪਲੈਨਿੰਗ ਕੀਤੀ ਅੱਗ ਲਾਉਣ ਦੀ।
ਰਵਿੰਦਰ ਦੇ ਜੀ ਘਰ ਤੇ ਹਮਲਾ ਹੋਇਆ ਸੀ, ਉਹਨੇ ਪੁਲਿਸ ਕੰਪਲੇਂਟ ਕਿਉਂ ਨਹੀਂ ਕੀਤੀ?
ਇਹ ਤਾਂ ਜੀ ਇਹੀ ਗੱਲ ਤਫਤੀਸ਼ ਦਾ ਪਾਰਟ ਹੈ। ਇਨਫੈਕਟ ਮੈਂ ਲੋਕਲ ਪਿੰਡ ਵਾਸੀਆਂ ਨੂੰ ਵੀ ਪੁੱਛਿਆ ਸੀਗਾ ਵੀ ਜੇ 3 ਦਿਨਾਂ ਤੋਂ ਇਸ ਤਰ੍ਹਾਂ ਦੀ ਇਹਨਾਂ ਦੀ ਆਪਸ ਵਿੱਚ ਮੁੰਡਿਆਂ ਦੀ ਖੈਬਲਬਾਜ਼ੀ ਚੱਲ ਰਹੀ ਸੀਗੀ ਤਾਂ ਕਿਸੇ ਨੂੰ ਰਿਪੋਰਟ ਕਰਨਾ ਚਾਹੀਦਾ ਸੀ, ਬਟ ਚਲੋ ਜੋ ਇਨਸੀਡੈਂਟ ਹੋ ਗਿਆ, ਅੱਗੇ ਲਈ ਸਾਡੇ ਲਈ ਵੀ ਲੈਸਨਸ ਹੈ। ਮੈਂ ਕੰਸਰਨਡ ਡੀਐਸਪੀ ਸਰਕਲ ਔਰ ਐਸਐਚਓ ਨੂੰ ਵੀ ਵਾਰਨ ਕੀਤਾ ਕਿ ਇਸ ਤਰ੍ਹਾਂ ਦੇ incidents will not be tolerated.
ਪਰਿਵਾਰ ਕਹਿੰਦਾ ਵੀ ਅਸੀਂ ਵੀ ਜਦ ਸ਼ਿਕਾਇਤ ਕੀਤੀ, ਲੇਕਿਨ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਦੇਖੋ ਜੀ, ਆਫੀਸ਼ੀਅਲੀ ਤਾਂ ਸਾਡੇ ਕੋਲ ਨਹੀਂ ਰਿਪੋਰਟ ਆਈ ਹੈ, ਨਹੀਂ ਤਾਂ ਮੈਂ ਹੁਣ ਤੱਕ ਐਸਐਚਓ ਤੇ ਐਕਸ਼ਨ ਲੈ ਲੈਣਾ ਸੀ। ਔਰ ਇਹਨਾਂ ਚੋਂ ਜਿਹੜੇ ਦੋਸ਼ੀ ਫੜੇ ਆ, ਆਲਦੋ ਸੀਆਈਏ ਦਾ ਮੇਜਰ ਰੋਲ ਹੈ, ਬਟ ਇਹਦੇ ਚ ਐਸਐਚਓ ਨੇ ਵੀ ਆਪ ਇਨੀਸ਼ੀਏਟਿਵ ਲੈ ਕੇ ਇਹ ਬੰਦੇ ਫੜੇ।
ਜਿਹੜੀ ਸ਼ੁਰੂ ਵਿੱਚ ਬਿਆਨ ਆਏ ਨੇ ਪਰਿਵਾਰ ਦੇ, ਉਹ ਕਹਿੰਦੇ ਵੀ ਅਸੀਂ ਐਸਐਚਓ ਨੂੰ ਬਹੁਤ ਫੋਨ ਕੀਤੇ ਪਰ ਆਇਆ ਕੋਈ ਨਹੀਂ ਹੈਗਾ, ਤਾਂ ਸਾਡੀ ਗੱਲ ਹੀ ਨਹੀਂ ਸੁਣੀ ਕਹਿੰਦੇ।
ਮੈਂ ਤਾਂ ਜਦੋਂ ਗਈ ਹਾਂ ਜੀ, ਮੈਨੂੰ ਤਾਂ ਉਹਨਾਂ ਨੇ ਇਹੀ ਪਿੰਡ ਵਾਸੀਆਂ ਨੇ ਦੱਸਿਆ ਕਿ ਇਹਨਾਂ ਦੀ ਟਸਲਬਾਜ਼ੀ ਚੱਲ ਰਹੀ ਸੀ। ਥੋੜਾ ਸਰਪੰਚ ਤੇ ਵੀ ਐਲੀਗੇਸ਼ਨ ਲਾ ਰਹੇ ਸੀ। ਸਰਪੰਚ ਤਾਂ ਮੌਕੇ ਤੇ ਮੈਨੂੰ ਨਹੀਂ ਮਿਲਿਆ, ਉਹਦਾ ਸ਼ਾਇਦ ਮੁੰਡਾ ਸੀਗਾ। ਉਹਨਾਂ ਨੇ ਇਹੀ ਕਿਹਾ ਕਿ ਸਰਪੰਚ ਨੂੰ ਵੀ ਇਹਨਾਂ ਨੇ ਕਾਫੀ ਪੁੱਠਾ ਸਿੱਧਾ ਕਿਹਾ, ਜਿਹੜੇ ਮੁੰਡੇ ਆਪਸ ਵਿੱਚ ਲੜ ਰਹੇ ਸੀਗੇ।
ਇਨਵੋਲਵਮੈਂਟ ਹੈ ਕਹਿੰਦੇ ਸਰਪੰਚ ਦੇ ਵਿੱਚ?
ਦੇਖੋ ਜੀ, ਐਜ਼ ਪਰ ਹੁਣ ਤੱਕ ਤਫਤੀਸ਼ 'ਚ ਤਾਂ ਨਹੀਂ ਆਈ, but as a community head ਜੇ ਸਰਪੰਚ ਦਾ ਫਰਜ਼ ਤਾਂ ਬਣਦਾ ਹੀ ਹੈ ਕਿ ਤੁਸੀਂ ਇਸ ਤਰ੍ਹਾਂ ਦੇ ਮੈਟਰਸ ਇੰਨੇ ਐਸਕੇਲੇਟ ਹੋ ਰਹੇ ਆ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲੈ ਕੇ ਆਓ, ਕਿਉਂਕਿ ਇਸ ਤਰ੍ਹਾਂ ਦਾ ਇਨਸੀਡੈਂਟ ਮੈਂ ਵੀ ਕਦੇ ਨਹੀਂ ਸੁਣਿਆ ਹੋਇਆ ਹੈ। ਔਰ ਜਿਹੜੇ not related to the case ਪਿੰਡ ਵਾਲੇ ਸੀ, ਉਹਨਾਂ ਨੂੰ ਬੜਾ ਇਸ ਗੱਲ ਦਾ ਦੁੱਖ ਹੈ ਕਿ ਸਾਡੇ ਪਿੰਡ ਦਾ ਨਾਂ ਇਸ ਤਰ੍ਹਾਂ ਦੇ ਕੇਸ 'ਚ ਐਸੋਸੀਏਟ ਹੋ ਗਿਆ।
ਮੈਡਮ, ਹੁਣ ਇਸ ਮਾਮਲੇ 'ਚ ਕਿੰਨੀਆਂ ਕੁ ਗ੍ਰਿਫਤਾਰੀਆਂ ਹੋ ਚੁੱਕੀਆਂ ਹੁਣ ਤੱਕ?
ਇਹਦੇ 'ਚ ਜੀ ਸਾਡੀ 10 ਗ੍ਰਿਫਤਾਰੀਆਂ ਹੋ ਚੁੱਕੀਆਂ, ਵਿਚ ਇਨਕਲੂਡਸ ਦ ਮੁੱਖ ਦੋਸ਼ੀ ਆਫ the case, ਔਰ ਉਹਨਾਂ ਦੇ ਹੀ ਪੁੱਛਗਿੱਛ 'ਚ ਸਾਨੂੰ ਹੋਰ ਆਈਡੈਂਟੀਫਾਈ ਹੋਏ ਹੈ, ਜਿਨ੍ਹਾਂ ਨੂੰ ਫੜਨ ਲਈ ਸਾਡੀ ਕਨਸਟੈਂਟਲੀ ਟੀਮਾਂ ਲੱਗੀਆਂ ਹੋਈਆਂ।